ਰਾਤੀਆਂ ਕਲੇਰਾ ਦੇ ਲਾਗੇ ਪਟ્રોલ ਕੰਪਨੀ ਵਾਰਦਾਤ ਹੋਈ ਆ ਉਹਦੇ ਬਦ ਸੰਬੰਧਤ ਕੁਝ ਜਣਾ ਰਹੇ ਤੇ ਅਸੀਂ ਗਵਾਹ ਵੀ ਇਹ ਜੋ ਮੋੜਾ ਟਾਈਮ ਕਦੇ ਨਾ ਦੇਖਿਆ ਕਿਸੇ ਨੇ ਤੁਸੀਂ 50 ਹਸਾਬ ਤੋਂ ਉੱਪਰ ਆਸੇ ਵੀ 5 ਵਜੇ ਲੋਕ ਇੱਥੇ ਘਰਾਂ ਚਲੇ ਜਾਂਦੇ ਨੇ ਇਨਸ਼ਾ ਅੱਲਾਹ ਅਕਸਰ ਅੰਡੀਗੜ ਬੈਠਿਆ ਹੁੰਦੇ ਆ ਦੇਖਿਆ ਵੀ ਮਾਹੌਲ ਦੇਖੋ ਇੱਕ ਪੰਪਾ ਸਾਈਡ ਤੇ ਸਾਰਿਆਂ ਨੂੰ ਪਤਾ ਕਿ ਇੰਨਾ ਖੱਬਦਾ ਹੋਣਾ ਜੁੱਟ ਦੀ ਵਾਰਦਾਤ ਆ ਬੰਦੇ ਕਤਲ ਦੀ ਉਹ ਨਾਲ ਆਈ ਸੀ ਇੱਕ ਨੂੰ ਮਾਰ ਕੇ ਇੱਕ ਮਰਨ ਦੇ ਕਿਨਾਰੇ ਆ ਵਿਚਾਰਾ ਪਿਆਮਾ ਸਾਹਿਬ ਜੀ ਤੇ ਤੁਸੀਂ ਕਰਾਂਗੇ ਹਾਲਾਤਾਂ ਨੂੰ ਦੇਖ ਕੇ ਹੋਵੇ ਸਰਕਾਰ ਇਸ ਪਾਸੇ ਦੇਖ ਕੇ ਲੋਕਾਂ ਦੀ ਜਾਨ ਸਖਸ਼ੀ ਕਰੇ ਆ ਸਾਹਮਣੇ ਰੋਡ ਆ ਤੁਸੀਂ ਖੜ੍ਹ ਜੋ ਇੱਥੇ 6 ਵਜੇ ਤੋਂ ਬਾਅਦ ਬੰਦਾ ਨਹੀਂ ਜਿੰਦਾ ਇਹ ਕਾਲੀ ਆਗੂਆਂ ਦੇ ਕਸਾਣਿਆਂ ਦੇ ਤੇ ਇਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਇਸ ਬਾਰੇ ਤੁਸੀਂ ਕੀ ਕਹਿੰਦੇ ਤੁਸੀਂ ਜਨਾ ਬਰੀਕੀ ਨਾਲ ਇਹਦੀ ਤਹਿਕੀਕਾ ਤੋਂ ਹੋਵੇ ਜੀ ਸਭ ਤੋਂ ਪਹਿਲਾਂ ਤੋਂ ਰੌਲਾ ਚੱਲ ਰਿਹਾ ਵੀ ਕੀ ਕੁਝ ਹੋ ਰਿਹਾ ਮਜੀਠ ਜੇਜਾ ਵਾਲੇ ਦੋੜੇ ਦੇ ਆਲੇ ਦੋਲੇ ਦੇ ਆਖਿਆ ਚ ਇਹਦੀ ਤਹਿਕੀਕਾ ਤੋਂ ਚਾਹੀਦੀ ਹੈ ਬਰੀਕੀ ਨਾਲ ਪਹਿਲੇ ਜਿਹੜੀਆਂ ਵਾਰਦਾਤਾਂ ਆਈਆਂ ਉਹਨਾਂ ਦੇ ਸਬੰਧ 'ਚ ਤੇ ਅਜੇ ਤੱਕ ਕੋਈ ਇਹਨਾਂ ਕੋਲ ਗ੍ਰਿਫਤਾਰੀ ਨਹੀਂ ਹੋਈ ਕੋਈ ਟ੍ਰੇਸ ਵੀ ਆਇਆ ਇਹਦੇ ਬਾਰੇ ਤੁਹਾਨੂੰ ਉਮੀਦ ਹੈਗੀ ਆ ਕੋਈ ਕਰ ਲੈਣਗੇ ਕਪਸ ਜੇ ਤਾਂ ਉਮੀਦ ਹੀ ਕਰ ਸਕਦੇ ਆ ਜੇ ਪਹਿਲਾਂ ਆਪਾਂ ਪੜੀਆ ਕੀ ਹੋਇਆ ਅਸੀਂ ਤਾਂ ਇੱਕ ਚਾਹੁੰਦੇ ਆ ਵੀ ਪੁਲਿਸ ਸਾਰੇ ਜਾਣੇ ਆਪਦਾ ਕੰਮ ਇਮਾਨਦਾਰੀ ਨਾਲ ਕਰਕੇ ਜਿਹੜੇ ਵੀ ਦੋਸ਼ੀ ਬੰਦੇ ਆ ਉਹਨਾਂ ਨੂੰ ਫੜਨ ਤੇ ਇਨਸਾਫ ਦਵਾਇਆ ਜਾ ਸਕੇ ਤਾਂ ਬਹੁਤ ਚੰਗਾ ਠੀਕ ਹੈ ਹਮਤੇ ਵਾਰਦਾਤ ਹੋਇਆ ਉਸ ਬੰਦੇ ਦੀ ਜਾਣਕਾਰੀ ਦਿਓ ਜੀ 8:00 ਵਜੇ ਦੇ ਕਰੀਬ ਤਿੰਨਾਂ ਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਬੱਦੇ ਆ ਤੇ ਸਿੱਧਾ ਡਾਕਟਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਇੰਕੀਲ ਪਾਉਣਾ ਨੇਗਾ ਪੰਪ ਬੰਦ ਹੋ ਗਿਆ ਮੁਰਗਰਾ ਸਿੱਧੀਆਂ ਗੂੜੀਆਂ ਮਾਰ ਰਹੀਆਂ ਸ਼ੁਰੂ ਕਰਤੀਆਂ ਇੱਕ ਦਿਨ ਸ਼ਾਦੀ ਚ ਵਜੀ ਆ ਉਹ ਤਾਂ ਪੂਰਾ ਹੋ ਗਿਆ ਤੇ ਜਿਹੜਾ ਦੁੱਜਾ ਸੀ ਉਹਦੇ ਮੂੰਹ ਚ ਵਜੀ ਆ ਉਹਦੇ ਉਹਦਾ ਚਵਾੜਾ ਜਿਹੜਾ ਉੱਡ ਗਿਆ ਇਸ ਕਰਕੇ ਜਿਹੜੇ ਆ ਉਹ ਸਾਰੇ ਮੁਕੇ ਉਹ ਭੱਜ ਗਏ ਸਾਰੇ ਉਹੀ ਕਿਹਾ ਦੇਖਦੇ ਇਹ ਲੁੱਟਖੋ ਦੀ ਨੀਤ ਨਾਲ ਆਏ ਸੀ ਜਾਂ ਬੰਦੇ ਮਾਰਨੇ ਆਏ ਸੀਗੇ ਮੈਨੂੰ ਪੈਸੇ ਤਾਂ ਮੰਗੇ ਹੀ ਨਹੀਂ ਲੁੱਟ ਤੇ ਪੈਸੇ ਤਾਂ ਉੱਥੇ ਪੈਸੇ ਨਾਲ ਕੋਈ ਗੱਲ ਨਾਲ ਕੋਈ ਪੈਸਾ ਦਾ ਸਿੱਧਾ ਆਉਂਦੇ ਆ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਹੈ ਜੀ ਆਉਂਦੇ ਆ ਹੀ ਕੋਈ ਉਹ ਕਿਹੜੇ ਕੋਈ ਵੀ ਬਚਾਰੇ ਬੈਠੇ ਸੀ ਉਦੋਂ ਉਹ ਕਿਹੜਾ ਪੰਪ ਤਾਂ ਬੰਦ ਕਰਕੇ ਬੈਠੇ ਸੀ ਉਹ ਆਏ ਆ ਸਿੱਧੇ ਉਹਨਾਂ 'ਤੇ ਹਮਲਾ ਹੀ ਕੀਤਾ ਬਸ ਤੁਸੀਂ ਕਿਦਾਂ ਵੇਖਦੇ ਇਹਦੇ ਗੈਂਗਸਟਰ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ ਗੈਂਗਸਟਰ ਬਾਹਰ ਆ ਕਿ ਉਹਨਾਂ ਦੇ ਵੱਲੋਂ ਕੁੱਟਾ ਆ ਕਹਾਰਾ ਕਿ ਜਾਂ ਕੋਈ ਹੋਰ ਕਿਸ ਤਰ੍ਹਾਂ ਦੇ ਦੇਖੋ ਜੀ ਹੁਣ ਇਹ ਪੁਲਿਸ ਦੀ ਜਿਹੜੀ ਆ ਤਰਜੀਹ ਚ ਹੋਊਗੀ ਇਹਨਾਂ ਦੀ ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਆ ਉਸ ਤੋਂ ਪੱਗ ਲੱਗੂਗਾ ਇਹ ਕੀ ਆ ਜੀ ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ ਕਿਸੇ ਦਾ ਕੋਈ ਜੀਣਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ ਤੇ ਵੇਖ ਲੋ ਵੀ ਦਿਨ ਦਿਹਾੜੇ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦੇ ਉਹਦਾ ਮੂੰਹ ਜਿਹੜਾ ਉਹਦੇ ਉਹਦੇ ਵੀ ਗੋਲੀਆਂ ਵੱਜੀਆਂ ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ ਕੋਈ ਇੰਦਾ ਇਦਾਂ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਨਾਲੇ ਵੀ ਅਕਾਲੀ ਆਗੂਆਂ ਦੇ ਕੋਈ ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈਦਾ ਕੀਤੀ ਜਾਵੇ ਅਸਲ ਇਹ ਤਾਂ ਪਹਿਲੇ ਪਿਛਲੇ ਹਫਤੇ ਤੋਂ ਵੀ ਜਿਹੜੀਆਂ ਛਰਿਆ ਵੀ ਵੀਡੀਓ ਆਡੀਓ ਆ ਰਹੀਆਂ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ ਕੋਈ ਚੱਲ ਰਿਹਾ ਸਾਰਾ ਕੁਝ ਜੋ ਕੁਝ ਹਾਲਾਤ ਜੋ ਬਣੇ ਪਏ ਆ ਜਿਹੜੇ ਤੁਹਾਡੇ ਸਾਹਮਣੇ ਦਿਖ ਰਹੇ ਆ ਉਦੇ ਤਹਿਤ ਹੀ ਅੱਜ ਇਹ ਕਿਹੜੀ ਵਾਰਤ ਹੋ ਗਈ ਇੱਥੇ ਸਰਕਾਰ ਤੇ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਜੀ ਮੰਗ ਇਹ ਆ ਕਿ ਲਾਅਨ ਆਰਡਰ ਨੂੰ ਜਿਆਦਾ ਹੋਰ ਸਖਤ ਕੀਤਾ ਜਾਵੇ ਲੋਕਾਂ ਨੂੰ ਸੇਫ ਬਣਾਇਆ ਜਾਵੇ ਇਸ ਤਰ੍ਹਾਂ ਜਿਹੜੇ ਹਾਲਾਤ ਆ ਇੱਕ ਤਰ੍ਹਾਂ ਫਿਰ ਜੀਣਾ ਹਾਲਾਤ ਹੋ ਜੂ ਕਿਤਰਾ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲਣਗੇ ਜਾਂ ਇਹ ਸਾਡੇ ਰਕੇ ਬੰਦਿਆਂ ਦੀ ਹਾਲਾਤ ਆ ਆਮ ਬੰਦਿਆਂ ਦੇ ਕੀ ਹਾਲਾਤ ਹੋਣਗੇ ਪੁਛੀ ਜੀ ਅਜਾ ਲੈ ਆ ਜੀਠਾ ਕਤੂ ਮੰਗਰ ਰੋਡ ਤੇ ਪਾਰਕ ਪੈਟਰੋਲਿੰਗ ਦਾ ਕੰਮ ਪਾ ਕੀ ਕੰਮ ਪਜਾ 6 ਵਜੇ ਇਹ ਬੰਦ ਹੋ ਪਿਆ ਇਹਨਾਂ ਦੇ ਤਿੰਨ ਬੰਦੇ ਗੋਦੋਂ ਅਮਿਤ ਅਰਪਨ ਨੂੰ ਬੰਦ ਕਰਕੇ ਕੰਪਨੋਂ ਕਮਰੇ ਸੀ ਜੇ ਚਾਹੋ ਤੁਸੀਂ ਤਿੰਨ ਨੌਜਵਾਨ ਇੱਕ ਗੱਡੀ ਤੇ ਆਏ ਆ ਜੀ ਸਭਾ ਮੈਨਾ ਲੋਟਸ ਰੋਟਰੀ ਵੱਲ ਜਾ ਤਾ ਪਹਿਲਾਂ ਦਰਵਾਜ਼ਾ ਖੋਲ੍ਹਿਆ ਇਹਨਾਂ ਤੋਂ ਬਾਅਦ ਉਹ ਲੋਟੋਂ ਨੂੰ ਲਾ ਦਿੱਤਾ ਇਹਨਾਂ ਨੇ ਆਪਸ ਦੇ ਵਿੱਚ ਬਚਾਉਣ ਖਾਤਰ ਇਹਨਾਂ ਦੇ ਸਾਥੋਂ ਪਾਈ ਹੋਈ ਸਾਥੋਂ ਪਾਈ ਦਾ ਨਾਮ ਜਿਹੜਾ ਉਹਨਾਂ ਕੋ ਨਾ ਉਹ ਜਿਹੜੀਆਂ ਗੋਲੀਆਂ ਡਰਾਉਨ ਕਰਦੇ ਜਿਹੜੀ ਬਹੁਤ ਅੰਮੀ ਡੈੱਥ ਹੋ ਗਈ ਉਹ ਵੀ ਐਂਡ ਅਰਪਾਣਾ ਅਰਪਾਣਾ ਕੋਸਾਨ ਜਿਹੜਾ ਉਹ ਇੰਜੜਾ ਬਾਕੀ ਜਿਹੜੀਆਂ ਮੋੜਲੀ ਕੁਝ ਸ਼ਹੀ ਅੱਜ ਆਉਣ ਵਾਲਾ ਜੋ ਵੀ ਕੋਈ ਕੋਈ ਕਿਹਾ ਸ਼ੁਗਰਾ ਇੰਨੀ ਖੜਾ ਆਇਆ ਇਥੋਂ ਨਹੀਂ ਹਜੇ ਤੱਕ ਨਹੀਂ ਦਿਖਾਇਆ ਸ਼ੋਰ ਮੇਰੇ ਠੇਰੇ ਆ ਜਿ ਲਗਾਤਾਰ ਵਾਰਦਾਤਾ ਹੋ ਰਹੀ ਹੈ ਪਹਿਲਾਂ ਠੇਕੇ ਦੇ ਤੇ ਹੋਈ ਆ ਬਾਅਦ ਵਿੱਚ ਇੱਕ ਹੋਰ ਹੀ ਆ ਹੁਣ ਤੀਸਰੀ ਲਗਾਤਾਰ ਵਾਰਦਾਤਾ ਹੈ ਜੀ ਇਹਦੇ ਬਾਰੇ ਵਿੱਚ ਕਿਸ ਤਰ੍ਹਾਂ ਹੋ ਗਈ ਦੇਖੋ ਜੀ ਇਹ ਯਾਰ ਆ ਵਾਰ ਦੱਸ ਤਾ ਮੈਂ ਯਕੀਨ ਦਵਾ ਰਾਂ ਕਿ ਇਹਨੂੰ ਸਿੱਧੀ ਤੁਸਿੱਧੀ ਅਸੀਂ ਹੱਲ ਕਰਾਂਗੇ ਬਾਕੀ ਮੇਰੀ ਪੋਸਟਿੰਗ ਹੋਏ ਨੋ ਇਹਦੇ ਦੋ ਚਰ ਦੇਣੇ ਹੋਏ ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ ਬਹੁਤ ਪ੍ਰਿੰਸ ਦਾ ਵਿਸ਼ਾ ਦੀ ਹੈ ਨਾ ਲਾਗੇ ਨੂੰ ਤੱਕੀ ਤਰ੍ਹਾਂ ਹੋਏ ਦੋ ਵੀ ਅ ਪੋਦੇਵਰੇ ਤੁਹਾਡੀ ਤਫਤੀਸ਼ ਦੇ ਤਰ੍ਹਾਂ ਕਿੱਦਾਂ ਆਇਆ ਜੀ ਮਜੀਠੇ ਵੱਲੋਂ ਆਏ ਨੇ ਲੁਟੇਰੇ ਕੱਥੂ ਨਗਲ ਸਾਈਡ ਵੱਲੋਂ ਆਏ ਹੋਣਗੇ ਅਜੇ ਤੱਕ ਇਹ ਵੀ ਨਹੀਂ ਪਤਾ